ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਹੁੰਚੇ ਹਾਂ ਬਾਈ ਜੀ ਆਪਾਂ ਪਿੰਡ ਲਹਿਰਾਂ ਮਹੁੱਬਤ, ਜਿਲਾ ਬਠਿੰਡਾ, ਬਾਈ ਦੇਬੀ ਵਪਾਰੀ ਦੇ ਘਰੇ। ਬਾਈ ਦਾ ਬਹੁਤ ਪੁਰਾਣਾ ਵਪਾਰ ਦਾ ਕੰਮ ਆ, ਸਤਾਈ ਸਾਲਾਂ ਤੋਂ ਲੈ ਕੇ। ਅੱਜ ਬਾਈ ਕੋਲੇ ਤਿੰਨ ਨਗ ਆ। ਆਹ ਸਾਹਮਣੇ ਜਿਹੜੀ ਮੱਝ ਦਿਸਦੀ ਆਪਾਂ ਨੂੰ, ਉੱਚੇ ਲੰਮੇ ਕੱਦ ਵਾਲੀ, ਇਹ ਤੋਕੜ ਗੱਭਣ ਆ। ਦੋ ਮੱਝਾਂ ਬਾਈ ਕੋਲੇ ਆਹ ਸੱਜਰ ਸੂਈਆਂ, ਤਾਜ਼ੀਆਂ ਸੂਈਆਂ ਮੱਝਾਂ ਬਾਈ ਜੀ, ਬਹੁਤ ਹੀ ਵਧੀਆ। ਮਣੀ ਉਰਾਂ ਹੀ ਬਾਈ ਆ। ਹਾਂਜੀ ਬਾਈ ਜੀ, ਕੀ ਹਾਲ ਆ ਮਣੀ?
ਠੀਕ ਆ ਬਾਈ।
ਤੇ ਆਹ ਮੱਝ ਸੂਈ ਨੂੰ ਕਿੰਨੇ ਦਿਨ ਹੋ ਗਏ?
ਇਹ ਕੱਲ੍ਹ ਹੀ ਸੂਈ ਆ ਬਾਈ।
ਕੱਲ੍ਹ ਹੀ ਸੂਈ ਆ।
ਹਾਂ, ਇਹ ਪਾ ਦੂ ਬਾਰਾਂ ਲੀਟਰ ਦੁੱਧ ਖੁੱਲ੍ਹਾ।
ਕਿੰਨਾ ਦੁੱਧ ਪਾਊ ਤਕਰੀਬਨ ਇਹ ਐਤਕੀ? ਕਿਹੜਾ ਸੂਆ ਸੂਈ ਹੋਈ ਆ?
ਇਹ ਤੀਜਾ ਸੂਆ ਸੂਈ।
ਤੀਜਾ ਸੂਆ ਸੂਈ ਹੋਈ।
ਹਾਂ, ਇਹਦਾ ਇੱਕ ਦਸ।
ਤੇ ਕੀ ਰੇਟ ਕਰਤਾ ਇਹਦਾ? ਇੱਕ ਦਾ ਰੇਟ ਆ। ਨੰਬਰ ਬੋਲ ਮਾੜਾ ਜੀ।
ਪਚਾਨਵੇਂ ਜ਼ੀਰੋ ਸੋਲਾਂ ਛੱਤੀ ਦੋ ਸੌ ਸੱਤ।
ਬਹੁਤ ਵਧੀਆ ਮੱਝ ਆ ਬਾਈ ਜੀ, ਤਾਜ਼ੀ ਸੂਈ ਹੋਈ ਆ, ਚੰਗੀ ਆ ਪਿੱਠ ਪੁੜੇ ਦੀ ਤੇ ਥਣ ਲੇਵੇ ਦੀ ਸਾਫ ਆ। ਬਹੁਤ ਵਧੀਆ ਗੱਲਬਾਤ ਬਾਈ ਨਾਲ ਕਰ ਲੈਨੇ ਆ। ਇੱਕ ਬਹੁਤ ਚੰਗੇ ਦੁੱਧ ਵਾਲੀ ਚੌਥੇ ਸੂਏ ਸੂਈ ਹੋਈ ਮੱਝ, ਬਹੁਤ ਚੰਗੇ ਅਡਰ ਦੀ, ਤਾਜ਼ੀ ਸੂਈ ਹੋਈ ਆ ਖੜੀ ਹੈ ਸਾਹਮਣੇ ਆਪਣੇ। ਇਹ ਕਿਹੜੇ ਸੂਏ ਸੂਈ ਆ ਬਾਈ?
ਇਹ ਚੌਥੇ ਸੂਏ ਸੂਈ ਹੈ।
ਇਹ ਕਿੰਨਾ ਦੁੱਧ ਦੇਊ ਐਤਕੀ?
ਇਹ ਦੇ ਦੂ ਤੇਰਾਂ ਚੌਦਾਂ ਲੀਟਰ ਦੁੱਧ।
ਤੇ ਇਹਦਾ ਕੀ ਰੇਟ ਕਰਤਾ?
ਇਹਦਾ ਇੱਕ ਲੱਖ ਬਾਈ ਹਜ਼ਾਰ ਰੁਪਏ।
ਇੱਕ ਲੱਖ ਬਾਈ ਹਜ਼ਾਰ ਹੈ।
ਬਾਈ।
ਨੰਬਰ ਉਹੀ ਆਪਣਾ।
ਹਾਂ, ਨੰਬਰ।
ਤਾਜ਼ੀ ਸੂਈ ਮੱਝ ਆ ਬਾਈ ਜੀ, ਬਹੁਤ ਵਧੀਆ, ਪਿੱਠ ਪੁੜੇ ਦੀ ਚੰਗੀ ਆ, ਥਣ ਲੇਵੇ ਦੀ ਸਾਫ ਆ। ਬਾਕੀ ਗੱਲਬਾਤ ਆਪਾਂ ਬਾਈ ਨਾਲ ਕਰ ਲਿਓ। ਬਾਈ ਦਾ ਨੰਬਰ ਆ ਪਚਾਨਵੇਂ ਜ਼ੀਰੋ ਸੋਲਾਂ ਛੱਤੀ ਦੋ ਸੌ ਸੱਤ। ਇੱਕ ਬਹੁਤ ਵਧੀਆ ਹਰਿਆਣੇ ਦੀ ਝੋਟੀ, ਉੱਚੇ ਲੰਮੇ ਕੱਦ ਵਾਲੀ, ਤੋਕੜ ਗੱਭਣ। ਇਹਦੇ ਬਾਰੇ ਇੱਕ ਪਤਾ ਕਰ ਲੈਂਦੇ ਬਾਈ ਤੋਂ ਆਪਾਂ। ਆਹ ਬੱਚਾ ਇਹਦਾ ਨਾਲ। ਮਣੀ, ਇਹਨੇ ਕਿਹੜੇ ਸੂਏ ਸੂਣਾ ਬਾਈ?
ਇਹਨੇ ਤੀਜੇ ਸੂਏ ਸੂਣਾ, ਚੌਥੇ ਚੌਥੇ ਸੂਏ।
ਚੌਥੇ। ਕਿੰਨੇ ਮਹੀਨੇ ਗੱਭਣਾ ਇਹ?
ਇਹ ਸੱਤ ਮਹੀਨਿਆਂ ਦੀ।
ਤੇ ਕਿੰਨਾ ਦੁੱਧ ਦਿੱਤਾ ਇਹਨੇ ਸੱਜਰ ਨੇ?
ਇਹਨੇ ਚੌਦਾਂ ਪੰਦਰਾਂ ਲੀਟਰ ਖੁੱਲ੍ਹਾ ਦੁੱਧ ਦਿੱਤਾ ਜੀ।
ਅੱਛਾ,
ਹਾਂ,
ਤੇ ਹੁਣ ਕਿੰਨੇ ਮਹੀਨੇ ਰਹਿ ਗਏ ਤੇ ਸੂਣ ਦੇ?
ਇਹ ਸੱਤ ਮਹੀਨਿਆਂ ਦੀ ਗੱਭਣ ਹੋ ਗਈ ਹੁਣ, ਤਿੰਨ ਰਹਿ ਗਏ।
ਅੱਛਾ, ਤਿੰਨ ਮਹੀਨੇ ਰਹਿ ਗਏ। ਤੇ ਦੁੱਧ ਕਿੰਨਾ ਦਿੰਦੀ ਆ ਹੁਣ ਇੱਕ ਡੰਗ ਦਾ?
ਪੰਜ ਲੀਟਰ ਦੁੱਧ ਆ ਜੀ, ਇੱਕ ਟਾਈਮ ਮਿਲਦੀ ਆ। ਹਾਂ,
ਇਹਦਾ ਕੀ ਰੇਟ ਕਰਤਾ ਬਾਈ?
ਇਹਦਾ ਇੱਕ ਲੱਖ ਰੁਪਏ ਲੈਣ।
ਲੈਣ ਦੇਣ ਮੁੱਲ ਬਹੁਤ ਜਾਇਜ਼ ਆ ਬਾਈ ਜੀ, ਬਹੁਤ ਚੰਗੀ ਟੌਪ ਦਾ ਨਗੀਨਾ ਤੋਕੜ ਗੱਭਣ ਬਾਈ ਕੋਲੇ ਮੱਝ ਵਿਕਾਊ ਆ ਇਹ।
ਤੇ ਗੱਲਬਾਤ ਆਪਣੀ ਆਪ ਕਰ ਸਕਦੇ ਹੋ। ਜਾਣਕਾਰੀ ਬਾਈ ਨੇ ਸਾਰੀ ਦੇਤੀ। ਬਹੁਤ ਹੀ ਵਧੀਆ ਅੱਗੇ ਚੰਗੀ ਕੀਮਤ ਦੀ ਤਿਆਰ ਹੋਣ ਵਾਲੀ ਮੱਝ ਆ। ਤੇ ਵੀਡੀਓ ਨੂੰ ਬਾਈ ਬਣ ਕੇ ਵੱਧ ਤੋਂ ਵੱਧ ਕਰ ਦਿਓ ਸ਼ੇਅਰ। ਬਹੁਤ ਬਹੁਤ ਧੰਨਵਾਦ ਮੇਰੇ ਵੀਰਾਂ ਦਾ, ਲਾਈਕ ਕਮੈਂਟ ਸ਼ੇਅਰ ਕਰਨ ਵਾਲਿਆਂ ਦਾ ਬਹੁਤ ਹੀ ਮਿਹਰਬਾਨੀ। ਪਿੰਡ ਲਹਿਰਾਂ ਮਹੁੱਬਤ, ਜਿਲਾ ਬਠਿੰਡਾ। ਹਰ ਵੇਲੇ ਬਾਈ ਕੋਲੇ ਪੰਜ ਚਾਰ ਨਗ ਜ਼ਰੂਰ ਹੁੰਦੇ ਆ। ਗੱਲਬਾਤ ਤੁਸੀਂ ਆਪਣੀ ਆਪ ਕਰ ਸਕਦੇ ਹੋ। ਬਾਈ ਦਾ ਨੰਬਰ ਫੇਰ ਦੱਸ ਦਿੰਦੇ ਆ, ਪਚਾਨਵੇਂ ਜ਼ੀਰੋ ਸੋਲਾਂ ਸੱਤੀ ਦੋ ਸੌ ਸੱਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।